ਚੰਗਾ ਵੀ ਕੁੜੀਏ, ਚੱਲਦਾ ਫਿਰ ਮੈਂ।
ਵੀਰੇ, ਤੈਨੂੰ ਯਾਦ ਆ ਨਾ ਰਾਤੀ ਕੀ ਕਿਹਾ ਸੀ? ਐਪਲ ਜਾਂ ਬਲੈਕਬੈਰੀ ਲੈ ਕੇ ਆਣਾ।
ਹਾਂ, ਯਾਦ ਆ, ਲਿਆ ਦੂੰਗਾ।
ਜਾਂ ਤਾਂ ਐਪਲ ਲਿਆਓ ਜਾਂ ਬਲੈਕਬੈਰੀ, ਇੱਕ ਤਾਂ ਲਿਆ ਕੇ ਆਊਗਾ। ਆ ਓਏ ਭੂਆ, ਭੂਆ, ਮੈਂ ਕੀ ਕਰਤਾ ਹੁਣ?
ਬਣਦੀਆਂ ਵੱਡੀ ਅੰਗਰੇਜ਼ਣ, ਲੱਗੀ ਅੰਗਰੇਜ਼ੀ 'ਚ ਚੀਜ਼ਾਂ ਮੰਗਾਉਣ। ਨਾ ਤੈਨੂੰ ਕੀ ਲੱਗਦਾ, ਤੇਰੀ ਭੂਆ ਨੂੰ ਅੰਗਰੇਜ਼ੀ ਆਉਂਦੀ ਨਹੀਂ? ਲੱਗੀ ਹੈਗੀ ਐਪਲ ਤੇ ਬਲੈਕਬੇਰੀ ਮੰਗਾਉਣ। ਨਾ ਜਿਹੜੇ ਫਰਿੱਜ 'ਚ ਕੇਲੇ ਸੜਦੇ ਨੇ, ਉਹ ਤੇਰਾ ਪਿਓ ਖਾਊਗਾ?
ਉਹ ਭੂਆ!
ਵੇ ਹਾਂ।
ਉਹ ਭੂਆ, ਇਹਨੂੰ ਕਿਉਂ ਕੁੱਟੀ ਜਾਂਦੀ ਐ? ਇਹਦੀਆਂ ਚੀਕਾਂ ਥੱਲੇ ਸੁਣੀਆਂ ਮੈਨੂੰ।
ਵੇ ਕੁੱਟਾਂ ਨਾ ਤਾਂ ਹੋਰ ਕੀ ਕਰਾਂ? ਆ ਫਰਿੱਜ 'ਚ ਕੇਲੇ ਸੜਦੇ ਨੇਗੇ, ਹਜੇ ਤਾਂ ਇੱਥੋਂ ਹੋਰ ਐਪਲ ਤੇ ਬਲੈਕਬੇਰੀ ਲੱਗੀ ਆ ਮੰਗਾਉਣ ਇਹ।
ਉਹ ਭੂਆ, ਇਹ ਖਾਣ ਵਾਲੇ ਐਪਲ ਬਲੈਕਬੇਰੀ ਨਹੀਂ ਮੰਗਦੀ, ਇਹਦਾ ਕੱਲ ਦਾ ਫੋਨ ਖਰਾਬ ਹੋਇਆ ਪਿਆ, ਉਹ ਮੰਗਦੀ ਸੀ ਵੀ ਐਪਲ ਜਾਂ ਬਲੈਕਬੇਰੀ ਦਾ ਲਿਆ ਦੀ।
ਹੈਂ? ਆ ਜਾ ਪੁੱਤ, ਤੈਨੂੰ ਰੋੜੇ ਨਾ ਸੇਕ ਦੇਵਾਂ, ਆ ਜਾ ਮੇਰੇ ਪੁੱਤ।
ਆ ਜਾ ਭੂਆ।
ਸਤਿ ਸ੍ਰੀ ਅਕਾਲ।
ਇਹ ਲਿਓ।
ਅੱਛਾ, ਬੈਠੋ। ਉਮਰ ਤਾਂ ਜ਼ਿਆਦਾ ਹੈ, ਚੱਲ ਕੋਈ ਗੱਲ ਨਹੀਂ। ਇਦਾਂ ਕਰੋ, ਤੁਸੀਂ ਸਵੇਰੇ ਉੱਠ ਕੇ ਨਾ ਪੰਜ ਸੌ ਮੀਟਰ ਦੀ ਤਾਂ ਲਾਓ ਰੇਸ, ਵੀਹ ਡੰਡ ਮਾਰਨੇ, ਵੀਹ ਪੰਜਾਹ ਡੰਡ ਬੈਠਕਾਂ ਮਾਰੋ ਤੇ ਨਾਲੇ ਜਿਮ ਜੁਆਇਨ ਕਰੋ, ਉੱਥੋਂ ਪ੍ਰੋਟੀਨ ਦਾ ਡੱਬਾ ਲੈ ਕੇ ਉਹ ਖਾਓ। ਔਰ ਹਾਂ, ਸ਼ਾਮ ਨੂੰ ਹਰ ਰੋਜ਼ ਪੰਜ ਕਿਲੋਮੀਟਰ ਤੁਸੀਂ ਵਾਕ ਕਰਨੀ ਹੈ, ਠੀਕ ਹੈ ਨਾ? ਫਿਰ ਦੇਖੋ ਤੁਹਾਡਾ ਸਰੀਰ। ਕਰ ਦੋ ਸ਼ੁਰੂ ਅੱਜ ਤੋਂ ਹੀ।
ਵੇ ਸ਼ੁਰੂ ਕੀ ਸਵਾਹ ਕਰਾਂ, ਦੀਂਹਦਾ ਤਾਂ ਮੈਨੂੰ ਅੱਖਾਂ ਤੋਂ ਨਹੀਂ, ਤੂੰ ਹੋਰ ਹੀ ਭਕਾਈ ਮਾਰੀ ਜਾਂਦਾ। ਵੇ ਮੈਨੂੰ ਅੱਖਾਂ ਦੀ ਦਵਾਈ ਦੇ ਡਾਕਟਰਾ।
ਉਹ ਮੈਂ ਕੋਈ ਡਾਕਟਰ ਡਾਕਟਰ ਨਹੀਂ ਹੈ, ਡਾਕਟਰ ਤਾਂ ਅਗਲੇ ਫਲੈਟ ਵਿੱਚ ਰਹਿੰਦਾ, ਮੈਂ ਤਾਂ ਪੀਟੀ ਮਾਸਟਰ ਹੈ।
ਲੈ ਆ ਗਿਆ ਡਾਕਟਰ ਦਾ ਘਰ, ਬਲਾਈ ਚੰਗਾ ਡਾਕਟਰ ਹੈ, ਹੁਣ ਕਰ ਦੂ ਲੋਟ ਤੈਨੂੰ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਆ ਕੁੜੀ ਨੂੰ ਚਾਰ ਪੰਜ ਦਿਨਾਂ ਦਾ ਤਾਪ ਚੜਦਾ।
ਹੂੰ, ਅੱਜ ਚੈੱਕ ਕਰਾਓ। ਭੁੱਖ ਲੱਗਦੀ ਹੈ? ਦੇਖੋ, ਅੱਜ ਕੱਲ੍ਹ ਵਾਇਰਲ ਬਹੁਤ ਫੈਲਿਆ ਹੋਇਆ ਤੇ ਉਹਦਾ ਹੱਲ ਟੈਸਟ ਹੀ ਨੇ। ਕਰੀਏ ਫਿਰ?
ਕਿੱਧਰ ਗਈ ਇਹ ਕੁੜੀ? ਨੀ ਤੂੰ ਇੱਥੇ ਖੜੀ ਆ, ਕੀ ਹੋ ਗਿਆ?
ਭੂਆ, ਟੈਸਟ।
ਲੈ ਫੇਰ ਕੀ ਸੀ ਜੇ ਟੈਸਟ ਹੋ ਜਾਂਦਾ?
ਭੂਆ, ਜਦੋਂ ਮੈਂ ਕੁਝ ਪੜ੍ਹਿਆ ਹੀ ਨਹੀਂ, ਟੈਸਟ 'ਚ ਕੀ ਲਿਖਦੀ?
ਮੈਥੋਂ ਨਹੀਂ ਭਾਈ ਹੋਰ ਚੜਿਆ ਜਾਂਦਾ ਹੈਗਾ, ਮੇਰਾ ਤਾਂ ਦਿਲ ਘਾਉ ਮਾਉ ਕਰ ਰਿਹਾ ਹੈਗਾ। ਇੱਕ ਤੇਰਾ ਡਾਕਟਰ ਉਹ ਅਸਮਾਨ ਤੇ ਚੜਿਆ ਬੈਠਾ ਹੈਗਾ।
ਆ ਜਾ ਭੂਆ, ਨੇੜੇ ਹੀ ਆ, ਬਸ ਆ ਗਿਆ।
ਨਹੀਂ, ਮੈਥੋਂ ਨਹੀਂ ਹੋਰ ਭਾਈ ਚੜਿਆ ਜਾਂਦਾ ਹੁਣ।
ਭੂਆ ਆ ਦੇ, ਬਸ ਡਾਕਟਰ ਦਾ ਘਰ ਆ ਹੀ ਗਿਆ, ਉੱਠ ਚੱਲ। ਆ ਜਾ ਭੂਆ, ਤੇਰੇ ਲਈ ਮੈਂ ਡਾਕਟਰ ਕੋਲੋਂ ਟਾਈਮ ਲਿਆ ਹੋਇਆ ਸੀ। ਡਾਕਟਰ ਜੀ, ਇਹ ਨੇ ਪੇਸ਼ੈਂਟ।
ਤੁਸੀਂ ਆਉਣ ਵਿੱਚ ਦੇਰੀ ਕਰਤੀ।
ਹਾਏ ਹਾਏ, ਮੈਂ ਤੈਨੂੰ ਕੱਲ ਵੀ ਕਹੀ ਜਾਂਦੀ ਸੀ ਮੈਨੂੰ ਲੈ ਜਾ, ਹੁਣ ਤਾਂ ਡਾਕਟਰ ਨੇ ਵੀ ਜਵਾਬ ਦੇਤਾ। ਹਾਏ ਹਾਏ, ਹੁਣ ਨਹੀਂ ਮੈਂ ਬਚਦੀ। ਹਾਏ।
ਉਹ ਮੇਰਾ ਮਤਲਬ ਹੈ ਤੁਸੀਂ ਸਾਢੇ ਛੇ ਆਉਣਾ ਸੀ, ਤੁਸੀਂ ਆਈਆਂ ਸੱਤ ਵਜੇ, ਆ ਦੇਰੀ ਹੈ। ਤੈਨੂੰ ਕੋਈ ਜਵਾਬ ਨਹੀਂ ਦਿੱਤਾ।
ਹੈ ਲੈ ਕਰ ਫਿਰ ਬਲੱਡ ਚੈੱਕ।
ਆ ਜਾ ਭੈਣੇ, ਆ ਜਾ। ਹੋਰ ਠੀਕ ਹੈ?
ਹਾਂ ਵੀਰੇ ਠੀਕ ਆ।
ਬ-
ਕਿੱਥੇ ਵੀਰੇ, ਸ਼ਹਿਰ 'ਚ ਰੱਬ ਦੀਆਂ ਜੜਾਂ 'ਚ ਘਰ ਪਾ ਲਿਆ ਤੂੰ, ਪਿੰਡ 'ਚ ਮੈਂ ਤੈਨੂੰ ਮਿੰਟੋ ਮਿੰਟੀ ਆ ਕੇ ਮਿਲ ਜਾਂਦੀ ਸੀ।
ਬਸ ਭੈਣੇ, ਨੌਕਰੀ ਕਰਕੇ ਆਉਣਾ ਪਿਆ।
ਹੋਰ ਮੇਰੀ ਭਤੀਜੀ ਕਿੱਥੇ ਵੀਰੇ?
ਉਹ ਕਾਲਜ ਗਈ ਹੈ, ਬਸ ਆਉਣ ਵਾਲੀ ਓ ਹੈ। ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣਾ।
ਮੇਰੇ ਤਾਂ ਨਪੁੱਤੇ ਦੇ ਕਲੋਚਣੇ 'ਚ ਜੀ ਘੁੱਟ ਰਿਹਾ, ਮੈਂ ਤਾਂ ਬਾਹਰ ਵਿਹੜੇ 'ਚ ਜਾ ਕੇ ਆਉਣੀ ਆ। ਹਾਏ ਹਾਏ, ਇੱਥੇ ਆ ਕੇ ਸਾਂਝ ਆਇਆ ਮੇਰਾ ਤਾਂ। ਬੂ ਕਿੱਡਾ ਡੂੰਘਾ ਇਹ ਤਾਂ। ਇਹ ਤਾਂ ਸਾਡੇ ਬੱਲੂ ਦੀ ਕੁੜੀ ਹੈਗੀ। ਇਹ ਜੈ ਵੱਡੀ ਕਿਹਦੇ ਨਾਲ ਚੜੀ ਫਿਰਦੀ ਹੈਗੀ? ਆਉਣ ਦੇ ਉੱਤੇ ਦਿੰਨੀ ਇਹਨੂੰ ਮੈਂ ਦੁੱਖੂ ਦਾਣੇ। ਲੱਗਦੀ ਭੂਆ ਦੀ, ਤੈਨੂੰ ਮੈਂ ਦਵਾਉਣੀ ਆ ਗੇੜੇ ਮੋਟਰਸਾਈਕਲਾਂ ਤੇ। ਅਸੀਂ ਤਾਂ ਏਡੇ ਏਡੀਆਂ ਹੋ ਗਈਆਂ ਦੋਹੇ ਭੈਣਾਂ, ਕਦੇ ਮੋਟਰਸਾਈਕਲ ਮਗਰ ਨਹੀਂ ਬੈਠੀਆਂ, ਤੂੰ ਲੱਗੀ ਪਈਆਂ ਇੱਥੇ ਨਾ ਨਾ ਰੋਸ਼ਨ ਕਰਨ, ਨਾ ਰੋਸ਼ਨ ਕਰਨ। ਹੈ ਦੱਸ ਕੌਣ ਸੀ ਉਹ, ਕਿਹੜਾ ਕੰਜਰ ਸੀ? ਦੱਸ ਮੈਨੂੰ, ਦੱਸ।
ਉਹ ਭੈਣੇ, ਕਿਉਂ ਕੁੱਟਦੀ ਹੈ?
ਵੇ ਤੇਰੀ ਦਾੜੀ 'ਚ ਫੁੱਲ ਪਾਉਂਦੀ ਫਿਰਦੀ ਸੀ ਤਾਂ ਕੁੱਟੀ ਇਹ, ਹੁਣ ਤਾਂ ਮੈਂ ਹੋਰ ਕੁੱਟੂ ਇਹਨੂੰ।
ਓਹੋ, ਹੋਇਆ ਕੀ?
ਵੇ ਇਹਨੂੰ ਪੁੱਛ ਕਿਹੜੇ ਪੜੂਏ ਨਾਲ ਚੜ ਕੇ ਆਈ ਹੈਗੀ।
ਬਾਬਾ, ਉਹ ਰੈਪਿਡੋ ਸੀ।
ਦੇਖਿਆ ਦੇਖਿਆ, ਮੰਨ ਗਈ। ਹੁਣ ਤੂੰ ਪਤਾ ਕਰ ਕਿੰਨਾ ਦਾ ਮੁੰਡਾ ਇਹ ਰੈਪੀਡੋ।
ਇਹ ਭੈਣੇ, ਮੁੰਡੇ ਦਾ ਨਾਂ ਨਹੀਂ ਰੈਪੀਡੋ, ਕੰਪਨੀ ਦਾ ਨਾਂ ਹੈ। ਉਹਨਾਂ ਦਾ ਮੋਟਰਸਾਈਕਲ ਕਿਰਾਏ ਤੇ ਕਰਕੇ ਆਈ ਹੈ।
ਹੂੰ, ਜਾਏ ਖਾਣੇ ਦਾ ਐਂ ਵੀ ਹੁੰਦਾ।